ਅੱਜ ਦੀ ਵੀਡੀਓ ਵਿੱਚ ਬਾਈ ਇੱਕ ਵੈੜ ਦੀ ਵੀਡੀਓ ਬਣਾਈ ਆ, ਤਾਜੀ ਸੂਈ ਆ, ਜਿਵੇਂ ਮਰਜ਼ੀ ਬਹਿ ਜਾ, ਜਿਵੇਂ ਮਰਜ਼ੀ ਚਵਾਈ ਕਰ ਲੈ, ਕੋਈ ਚੱਕਰ ਹੀ ਨਹੀਂ। ਕਿਹੜਾ ਸੂਆ ਸੂਈ ਆ ਭਰਾ ਇਹ?
ਦੂਜਾ ਸੂਆ ਸੂਆ ਡਾਕਟਰ, ਰਾਤ ਜੇਰ ਉਹ ਬੱਠਲ ਚ ਪਈ ਹੈ।
ਜੇ ਰਾਹ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ। ਤੇ ਲੈ ਚਵਾਈ ਦੇਖੋ, ਚੂਣ ਬੜਾ ਚੰਗਾ ਨਾ ਬਾਈ।
ਬੜਾ ਨਜਾਇਜ਼ ਚੰਗਾ ਲੱਗਿਆ ਡਾਕਟਰ।
ਬਸ ਬਾਈ ਮਗਰਲਿਆਂ ਚ ਮਾਰਦੇ ਧਾਰਾਂ। ਲੈ ਚੂਣ ਚਵਾ ਤਾਂ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ, ਫੁੱਲ ਬਰੀਟ, ਦੁੱਧ ਵਾਲਾ ਪੀਸ ਆ। ਲੈ ਕਿਆ ਬਾਤ ਆ, ਕਿੰਨੀਆਂ ਕੁ ਧਾਰਾਂ ਮਾਰੀਆਂ? ਬੱਚਾ ਕੀ ਦਿੱਤਾ ਜੀ?
ਵੱਛੀ ਦਿੱਤੀ ਹੈ ਡਾਕਟਰ।
ਵੱਛੀ ਬੜੀ ਪਿਆਰੀ ਹੈ ਨਾ।
ਵੱਛੀ ਦਾ ਡਾਕਟਰ ਕਿੰਨੀ ਕਹਦੇ ਉਨੀ ਚੰਗੀ ਹੈ। ਬਾਕੀ ਦਾ ਫੇਸ ਫੂਸ ਦਿਖਾ ਦੇ ਵੱਛੀ ਦਾ ਕਿੰਨਾ ਚੰਗਾ ਹੈਗਾ।
ਹੂੰ ਸਹੀ ਗੱਲ ਆ ਬਈ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਬਹੁਤ ਚੰਗੀ ਆ, ਵੈੜ ਵੀ ਖੈਰ ਚੰਗੀ ਆ। ਫੇਸ ਦੀ ਬਿਊਟੀ ਦੇਖੋ ਕਮਾਲ, ਤੇ ਕੱਦ, ਬਰੀਟ, ਠੰਡੀ ਸੀਲ, ਥਾਣ ਥੂਣ ਇੱਕ ਨੰਬਰ, ਚਾਰੇ ਥਾਣ ਇੱਕ ਨੰਬਰ ਪੂਰੇ, ਕੱਲਾ ਕੱਲਾ ਥਾਣ ਪੂਰੀ ਵਿੱਤੀ ਦੇ ਥਾਣ, ਪਛਾਂ ਤੋਂ ਲੇਵਾ ਦੇਖੋ ਕਮਾਲ।
ਕਿਵੇਂ ਡਾਕਟਰ ਮਰਜੀ ਬੈਠਾ ਰੱਖਦੇ ਤਾਂ।
ਲੈ ਮੁੱਲ ਵੀ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਜਮਾ ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਰੱਖਾਂਗੇ ਬਾਈ। ਮੋਬਾਈਲ ਨੰਬਰ ਬੋਲ ਦਿਓ ਬਾਈ।
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਧੰਨਵਾਦ।